ਨੂੰ ਕਿਸੇ ਬੰਦੇ ਨੇ ਜਾਂ ਕੋਈ ਵੀ ਬਾਈ ਨੇ ਵੀਡੀਓ ਦੇ ਵਿੱਚ ਕਿਹਾ ਹੋਇਆ ਆ, ਦੇਖੋ ਆਪਾਂ ਰਿਸ਼ਤਾ ਕਰਦੇ ਆ, ਵਿਚੋਲੇ ਤੋਂ ਬਿਨਾਂ ਨਹੀਂ ਹੁੰਦਾ ਵੀਰੇ।
ਕਿਹਾ ਜੀ, ਕਹਿੰਦਾ ਦਲਾਲਾਂ ਦੀ ਤਵਾਰੀ ਨਾ ਕਰਿਆ ਕਰੋ, ਇਹੀ ਸੁਣਾਊਗਾ, ਸੁਣਾ।
ਠੀਕ ਆ ਜੀ ਗੱਲ। ਤਾਂ ਕੋਈ ਵੀ ਕੰਮ ਹੈਗਾ, ਦੇਖੋ ਵਿਚੋਲੇ ਤੋਂ ਬਿਨਾਂ ਨਹੀਂ ਬਣਦਾ। ਆ ਸਿਆਣੇ ਖੜੇ ਨੇ ਆਪਣੇ ਬਾਪਾ ਵਰਗੇ, ਤੁਸੀਂ ਭਾਈ ਖੜੇ ਹੋ ਆਪਣੇ, ਠੀਕ ਆ ਜੀ ਗੱਲ। ਪਰ
ਆਸੀਆਂ ਕਹਿੰਦਾ ਤਾਇਆ ਭਤੀਜਾ, ਦੇਖ ਲੈ ਚੰਗੇ ਤੋਂ ਚੰਗਾ ਨਤੀਜਾ, ਇਹਦਾ ਭਰ ਦਾਂਗੇ ਨੋਟਾਂ ਨਾਲ ਗੀਜਾ, ਹੋਰ ਬੰਦਾ ਨਾ ਹੋਵੇ ਕੋਈ ਤੀਜਾ।
ਹਾਂਜੀ ਹਾਂਜੀ
ਹੈਗਾ ਆ ਖੜਾ।
ਆਹ ਤੀ ਸੱਚ ਗੈਲੇ ਰਹਿੰਦਾ ਹੈ। ਹਾਂ, ਇਹ ਗੈਲੇ ਰਹਿੰਦਾ ਹੈ।
ਇਹਨੂੰ ਨਾ ਭੁੱਲਿਆ ਕਰ।
ਜੋਗਰਾਜ ਜਿਹੜਾ ਕਿ ਉਹ ਫਿਲਮਾਂ ਜਿਹੀਆਂ ਚ ਨਹੀਂ ਆਉਂਦਾ ਹੁੰਦਾ,
ਨਹੀਂ ਨਹੀਂ ਨਹੀਂ, ਉਹਦੀ ਰੀਸ ਨਹੀਂ ਆਪਾਂ ਕਰ ਸਕਦੇ, ਇੰਨਾ ਨਾ ਉਹ ਕਰ।
ਹੌਲੀ ਹੌਲੀ ਹੋ ਜਾਏਗਾ, ਉਹਦਾ ਚੇਲਾ ਬਣ ਜਾ ਫਿਰ ਤੂੰ।
ਨਾ, ਉਹਦੀ ਰੀਸ ਨਹੀਂ। ਨਹੀਂ ਨਹੀਂ, ਚੇਲੇ ਵੀ ਨਹੀਂ ਬਣ ਸਕਦੇ ਆਪਾਂ।
ਅੱਛਾ, ਫਿਰ ਜੋਗੀ ਦਾ ਚੇਲਾ ਬਣ ਜਾ।
ਹਾਂ,
ਕਿਉਂ ਜੋਗੀ ਆ?
ਜੋਗੀ ਜੋਗੀ ਆਪਣਾ ਚੇਲਾ।
ਇਹ ਕਹਿੰਦਾ ਮੈਂ ਤਾਂ ਇਹਨਾਂ ਦੀ ਚੇਲਾ, ਵਿਚਾਰਾ ਡਰਦਾ ਉਹ ਤਾਂ। ਅੱਛਾ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਵੀਡੀਓ ਪਾਈ ਆਪਣੇ ਚਰਨੇ ਦੇ ਖਾੜੇ ਦੇ ਵਿੱਚ।
ਹਾਂਜੀ ਹਾਂ,
ਮਹਾਰਾਜ ਤਰੱਕੀਆਂ ਬਖਸ਼ੇ ਸਾਡੇ YouTube channel ਵਾਲਿਆਂ ਨੂੰ, ਕਿਉਂਕਿ ਇਹਨਾਂ ਦੇ ਚੈਨਲ ਚਲਾਈਏ ਹੁਣ ਦਵਾ ਦਵਾ ਬੰਨ ਦੀਏ ਕਰਾਂ ਦਸ ਦਿਨਾਂ ਚ ਰੰਗ, ਕਦੇ ਨਹੀਂ ਕਰਨੇ ਭੰਗ।
ਬਿਲਕੁਲ ਜੀ, ਬਿਲਕੁਲ ਬਾਈ ਜੀ। ਹਾਂ ਜੀ, ਇਹਨਾਂ ਦੇ ਵੀ
ਬਾਈ ਚਰਨੇ ਦਾ ਨੰਬਰ ਵੀ ਦੱਸ ਦਿਓ ਵੀ।
ਨੰਬਰ
ਆਪਣਾ ਮੁੰਡੇ ਨੂੰ ਪੁੱਛ ਲੈ, ਸੱਠ ਫੇਰ ਵੀ ਘਰੇ ਫਿਰਦੀਆਂ ਨੇ।
ਬਹੁਤ ਕੁਛ ਆ ਬਾਈ,
ਮੈਂ ਕੱਲ ਬੱਕਰੀਆਂ ਦੋ ਦਿਨ ਚਾਰ ਕੇ ਆਇਆ, ਅੱਜ ਮੰਡੀ ਚ ਆਇਆ, ਕੱਲ ਨੂੰ ਫੇਰ ਬੱਕਰੀਆਂ ਚਾਰੂ, ਪਰਸੋਂ ਨੂੰ ਮੁੱਲਾਪੁਰ ਦੀ ਮੰਡੀ ਜਾਊਂ। ਮੈਂ ਇੱਕ ਤੁਹਾਡਾ ਲੋਕਾਂ ਦਾ ਦਿਲ ਜਿੱਤਣਾ, ਮੈਂ ਡਿਊਟੀ ਸਮਝ ਰੱਖੀ ਹੈ, ਮੈਨੂੰ ਬਣੇ ਕੁਛ ਨਾ ਬਣੇ।
ਹੁਣੇ ਮੰਡੀ ਦੇ ਵਿੱਚ ਫਿਰਦਾ ਆ। ਹੁਣ
ਦੱਸੋ ਮੈਂ ਕੀ ਮਾੜਾ ਕਰਤਾ ਬਈ ਕਿਸੇ ਦਾ?
ਹੁਣ ਬਾਈ ਜੀ ਅਸੀਂ ਰਾਤ ਦੇ ਉਰੇ ਸੀਗੇ, ਬਾਈ ਕੋਲ ਹੀ ਆਏ ਹੋਏ ਸੀ ਰਾਤ, ਮੈਂ ਇੱਥੇ ਮੰਡੀ ਤੇ ਸੀਗਾ।
ਤਿੰਨ ਵਜੇ ਦਾ ਉੱਠ ਕੇ ਆਇਆ ਮੈਂ ਪਿੰਡੋਂ।
ਕਿਉਂ ਜੀ, ਇਹ ਸੱਤ ਵਜੇ ਉਰੇ ਪਹੁੰਚ ਗਿਆ ਸੀਗਾ, ਦਿੜਬੇ ਤੋਂ ਚੱਲ ਕੇ ਸੱਤ ਵਜੇ ਆ ਗਿਆ। ਇਹ ਕਾਹਦੇ ਵਾਸਤੇ ਆਇਆ ਬਾਈ? ਤੇਰੇ ਠੇਡੇ ਥੋੜੀ ਖਾਣ ਆਇਆ ਬਾਈ ਜੀ ਮੰਡੀ ਦੇ।
ਬੋਲੋ ਕਿਹੜੇ ਯੂਟਿਊਬਰ ਤੋਂ ਮੈਂ ਪੈਸੇ ਲੈ ਲਏ, ਕੀ ਤੋਂ ਝੋਲੀ ਭਰਾ ਲਈ?
ਠੀਕ ਆ ਜੀ ਗੱਲ।
ਹਜੇ ਮੈਨੂੰ ਕਹਿੰਦੇ ਨੇ ਪੁੱਠਾ ਬੋਲਦੇ ਨੇ, ਮੇਰੇ ਨਾਲ ਸੁੱਖ ਨਹੀਂ ਜਾਉਂਗੇ, ਮੈਂ ਐਸਾ ਕੇਸ ਕਰਾ ਦੂੰ ਜੱਜ ਦੇ, ਬਸੀ ਦੀ ਜੋੜੀ ਤੋਂ ਠੋਕ ਦੂੰ। ਜੇ ਨਾ ਠੋਕਦੇ ਮੇਰੀ ਮਾਂ ਨੇ ਪੁੱਤ ਨਹੀਂ ਜੰਮਿਆ ਮੈਂ। ਹਾਂ, ਮੇਰਾ ਮਲੰਗ ਦਾ ਕੁਛ ਨਹੀਂ ਵਿਕੜਨਾ, ਤੁਹਾਡਾ ਰਹਿਣਾ। ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਸਾਡੇ ਸਾਰੇ ਸਮਾਜ ਨੂੰ ਜਿੰਨਾ ਆਲੇ ਦੁਆਲੇ ਖੜਾ ਮੰਡੀ ਦੇ ਵਿੱਚ ਮਹਿਫਲਾਂ ਲੱਗੀਆਂ, ਤੇ ਉਦੋਂ ਦੂਜੀ ਸਤਿ ਸ੍ਰੀ ਅਕਾਲ ਸਾਡੇ ਬਲਵਿੰਦਰ ਮਾਨ ਜੀ ਨੂੰ, ਜਿਨ੍ਹਾਂ ਦੇ ਅਸੀਂ ਹਜ਼ੂਰੀ 'ਚ ਖੜੇ ਆ, ਉਹਨਾਂ ਦੀ ਮੰਡੀ 'ਚ ਖੜੇ ਆ, ਧੰਨਵਾਦ ਕਰਦੇ ਆ, ਲੰਗਰ ਦੇ ਲਵੀ ਖੜੇ ਆ। ਤੇ ਦੂਜੀ ਤੀਜੀ ਸਤਿ ਸ੍ਰੀ ਅਕਾਲ ਸਾਡੇ ਝਰਨੇ ਨੂੰ, ਚੌਥੀ ਸਤਿ ਸ੍ਰੀ ਅਕਾਲ ਸਾਡੇ ਗੱਗੂ ਗਿੱਲ ਨੂੰ। ਤੇ ਹੁਣ ਅਸੀਂ ਇਹਦੇ ਨਾਲ ਪਹਿਲਾਂ ਸ਼ੁਰੂ 'ਚ ਮੰਡੀਆਂ ਚੱਲੀਆਂ ਨੇ ਉਦੋਂ ਵੀਡੀਓ ਬਣਾਈ ਤੇ ਗੱਗੂ ਗਿੱਲ ਨਾਲ, ਅੱਜ ਝਰਨੇ ਦੇ ਟੇਸ਼ਨ ਤੋਂ ਫੇਰ ਦੁਬਾਰੇ ਚੱਲ ਰਹੇ ਆ। ਤੇ ਪੰਜਵੀਂ ਸਤਿ ਸ੍ਰੀ ਅਕਾਲ ਸਾਡੇ ਨਵੇਂ ਯੂਟਿਊਬਰ ਜਿੰਨੇ ਸਟਾਰ ਨੇ, ਨਵੇਂ ਸਾਜ਼-ਬਾਜ਼ ਲੈ ਕੇ ਆਏ ਨੇ, ਤੇ ਇਹਨਾਂ ਨੂੰ ਸਾਡੀ ਦੁਆ ਸਲਾਮ।
ਬਿਲਕੁਲ ਜੀ,
ਹਾਂਜੀ, ਵੀ ਇਹਨਾਂ ਦੀ ਯੂਟਿਊਬ ਨੂੰ ਰੰਗ ਭਾਗ ਲਾਵੇ ਸੱਚੇ ਪਾਤਸ਼ਾਹ, ਸਭ ਦੀ ਚੈਨਲਾਂ ਨੂੰ ਚਲਾਵੇ।
ਹਾਂਜੀ ਹਾਂ ਬਈ ਚਰਨੇ, ਆਪਾਂ ਗੱਲਾਂ ਕਰਨੀਆਂ ਨੇ ਦੋ ਚਾਰ ਮਾਲ ਪਸ਼ੂ ਵਾਸਤੇ।
ਹਾਂਜੀ। ਅੱਛਾ ਜੀ।
ਕਿਵੇਂ ਰਿਹਾ ਅੱਜ ਦਾ ਗਾਹਕ?
ਇਹ ਅੱਜ ਦਾ ਬਹੁਤ ਵਧੀਆ ਜੀ, ਗਾਹਕ ਵੀ ਬਹੁਤ ਵਧੀਆ, ਤਾਂ ਮਾਲ ਵੀ ਬਹੁਤ ਵਧੀਆ ਵਿਕਣ ਲੱਗ ਰਿਹਾ ਹਾਂ ਜੀ, ਵਿਕਿਆ ਬਾਈ।
ਅੱਜ ਵਿਕਿਆ ਕੁਛ ਤੇਰਾ? ਕਹਿ ਕੇ ਜਾਨਵਰ ਵੇਚਤੇ ਬਾਈ?
ਜਾਨਵਰ ਅੱਜ ਸੱਤ ਵਿਕ ਗਏ ਬਾਈ ਇਹ ਤੋਂ ਪਹਿਲਾਂ।
ਅੱਛਾ ਅੱਛਾ, ਐ ਤਾਂ ਦੋ ਕਮੇਵ ਨੇ ਮੈਂ ਵੀ ਵਿਕਿਆ ਤੇ ਮੈਨੂੰ ਐ ਲੱਗਿਆ ਵੀ ਅੱਜ ਮੰਦਾ ਹੈ।
ਹਾਂਜੀ ਹਾਂ। ਹਾਂਜੀ ਹਾਂ। ਨਹੀਂ ਜੀ ਨਹੀਂ, ਬਹੁਤ ਵਧੀਆ ਚੱਲ ਰਹੀ ਆ ਵੀਰੇ।
ਹਾਂ ਵੀ
ਸੌ ਪਰਸੈਂਟ ਬਾਈ ਜੀ, ਇਹ ਮੰਡੀ ਮੰਦੀ ਨਹੀਂ ਚੱਲਦੀ ਹੁੰਦੀ।
ਹਾਂ, ਇਹ ਮੰਡੀ 'ਚ ਤਾਂ
ਠੀਕ ਆ ਜੀ ਗੱਲ। ਮੰਦੀ ਬਾਈ ਉਦੋਂ ਹੁੰਦੀ ਹੈ ਕਿ ਜੇ ਆਪਣੀ ਬੱਕਰੀ ਪੰਦਰਾਂ ਹਜ਼ਾਰ ਦੀ ਹੁਣ ਚਾਲੀ ਹਜ਼ਾਰ ਮੰਗਾਂਗੇ ਤਾਂ ਮੰਦੀ ਆ ਬਾਈ ਇਹ।
ਹਾਂਜੀ ਹਾਂਜੀ
ਠੀਕ ਆ ਜੀ ਗੱਲ। ਜੇ ਆਪਾਂ ਪੰਦਰਾਂ ਹਜ਼ਾਰ ਵਾਲੀ ਦਾ ਬਾਈ ਹਜ਼ਾਰ ਮੰਗਿਆ ਬਾਈ ਜੀ, ਉਹ ਬੱਕਰੀ ਆਪਣੀ ਪੰਦਰਾਂ ਤੋਂ ਸਤਾਰਾਂ ਅਠਾਰਾਂ ਹਜ਼ਾਰ ਦੀ ਵਿਕਦੀ ਆ ਵੀਰੇ। ਠੀਕ ਆ ਜੀ।
ਠੀਕ ਹੈ ਜੀ,
ਇਹ ਮੰਦੀ ਉਹ ਬੰਦਿਆਂ ਵਾਸਤੇ ਆ ਬਾਈ ਜਿਨ੍ਹਾਂ ਨੇ ਹੁਣ ਪੰਦਰਾਂ ਵਾਲੀ ਦਾ ਪੈਂਤੀ ਤੋਂ ਚਾਲੀ ਮੰਗਣਾ ਆ।
ਅੱਜ ਕਿੰਨੇ ਕੁ ਰੇਟ ਵਾਲੀਆਂ ਬੱਕਰੀਆਂ ਨੇ ਬਾਈ ਆਪਣੇ?
ਅੱਜ ਆਪਣੇ ਕੋਲੇ ਬਹੁਤ ਵਧੀਆ ਬੱਕਰੀਆਂ ਪਹਿਲਾਂ ਵੇਚੀਆਂ ਨੇ ਵੀਰੇ ਸਾਢੇ ਸਤਾਰਾਂ ਹਜ਼ਾਰ ਨੂੰ। ਠੀਕ ਹੈ ਜੀ ਗੱਲ। ਤਾਂ ਇਕੱਠੀਆਂ ਹੀ ਵੇਚੀਆਂ ਨੇ ਵੀਰੇ ਬੱਕਰੀਆਂ। ਤਾਂ ਹੁਣ ਵੀ ਆਪਣੇ ਕੋਲੇ ਬੱਕਰੀਆਂ ਬਹੁਤ ਵਧੀਆ ਖੜੀਆਂ ਨੇ ਵੀਰੇ, ਦੇਖ ਸਕਦੇ ਹੋਗੇ। ਆ ਲਿਆ ਫੜ ਕੇ, ਆ ਦੇਖੋ ਜੀ, ਆ ਵੱਡੀਆਂ ਬੱਕਰੀਆਂ ਨੇ ਬਾਈ, ਦੇਖੋ।
ਦਿਖਾਓ ਜੀ। ਇਹ ਗੱਬਣ ਹੈ ਜੀ, ਇਹ ਗੱਬਣ ਹੈ ਜੀ ਬੱਕਰੀ, ਬਾਈ ਕਹਿੰਦਾ ਸੂਣ ਵਾਲੀ ਹੈ।
ਇਹ ਗੱਭਣਾ ਵੀਰੇ। ਹਾਂ ਜੀ।
ਬਾਕੀ ਹਿਸਾਬ ਦੇ ਮੁੱਲ ਦੀ ਹੈ, ਹਿਸਾਬ ਦੇ ਭਾਅ ਦੀ ਹੈ।
ਹਾਂ ਜੀ, ਬਿਲਕੁਲ ਜੀ ਬਿਲਕੁਲ।
ਬਾਕੀ ਚਰਨੇ ਦੇ ਤਾਂ ਵੈਸੇ ਹੀ ਮਾਲ ਹਿਸਾਬ ਨਾਲ ਵਿਕਦਾ ਹੈ, ਹਿਸਾਬ ਨਾਲ ਹੀ ਲੈਂਦਾ, ਹਿਸਾਬ ਨਾਲ ਹੀ ਵੇਚਦਾ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ।
ਬਾਕੀ ਜੇ ਕੋਈ ਬੱਕਰੀ ਠੱਕਰੀ ਖਰਾਬ ਹੋ ਜੇ ਅਗਲੇ ਲਈ ਜਾ ਕੇ, ਤਾਂ ਚਰਨਾ ਕਹਿੰਦਾ ਮੈਂ ਮੋੜ ਲੂੰਗਾ ਬਾਈ, ਹੋਰ ਲੈ ਜੀ, ਬਦਲ ਕੇ ਵੀ ਦੇ ਦਿੰਦਾ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ ਬਾਈ। ਬਾਈ ਜੀ ਅੱਜ ਤੱਕ ਕਿਸੇ ਨਾਲ ਗਰੀਬ ਮਾਰੀ ਨਹੀਂ ਆਪਾਂ ਨੇ ਕਰੀ ਹੈਗੀ, ਜੋ ਗੱਲ ਕਵਾਂਗੇ ਬਾਈ ਉਹੀ ਹੋਊਗੀ। ਠੀਕ ਆ ਜੀ ਗੱਲ।
ਦੱਸੋ ਇਹ ਕਿੰਨੇ ਦੰਦ ਹੈ ਜੀ, ਇਹ ਕੀ?
ਇਹ ਵੀ ਨਵੀਆਂ ਵੀਰੇ, ਇਹ ਵੀ ਗੱਭਣਾ ਵੀਰੇ, ਸਾਰੀਆਂ ਨਵੀਆਂ ਬੱਕਰੀਆਂ ਨੇ ਵੀਰੇ, ਦੇਖ ਸਕਦੇ ਹੋ।
ਇਹ ਵੀ ਗੱਬਣ ਹੈ ਜੀ, ਇਹ ਵੀ ਚਰਨਾ ਕਹਿੰਦਾ ਦਿਨਾਂ ਤੇ ਹੀ ਹੈ, ਮਹੀਨਾ ਕ ਕੱਢੂਗੀ ਜੀ।
ਹਾਂ ਜੀ ਹਾਂ ਵੀਰੇ,
ਕੰਨ ਕੁੰਨ ਦਿਖਾਏ ਮਾੜੇ ਜੀ।
ਕੰਨ ਦਿਖਾਓ ਜੀ ਚਰਨ।
ਕੰਨ ਕੁੰਨ ਬਹੁਤ ਵਧੀਆ ਨੇ ਵੀਰੇ, ਦੇਖੋ।
ਚਲੋ ਨੱਕ ਨਕੌੜੀ
ਹਾਂ ਜੀ ਹਾਂ, ਦੇਖ ਸਕਦੇ ਹੋ ਵੀਰੇ। ਤਾਂ ਡਿਮਾਂਡ ਵੀਰੇ ਕੋਈ ਗੱਲ ਨਹੀਂ, ਕਰ ਲਾਂਗੇ ਮੌਕੇ ਤੇ।
ਤੇ ਕੀ ਡਿਮਾਂਡ ਹੈ ਜੀ ਇਹਦੀ?
ਆ ਦੇਖੋ ਜੀ ਬਾਈ ਜੀ, ਆਹ ਪਾਠਾ ਵੀਰੇ ਦੂਜੇ ਸੂਏ,
ਅੱਛਾ ਜੀ,
ਪਾਟਾ ਕਿੰਨੇ ਦੰਦ ਹੈ ਜੀ ਇਹ?
ਚਿੱਟੀ ਅੱਖ ਦੇ ਵਿੱਚ, ਇਹ ਚਾਰ ਦੰਦ ਆ ਵੀਰੇ।
ਚਾਰ ਦੰਦ।
ਇਹ ਵੀ ਗੱਬਣ ਹੈ ਜੀ।
ਠੀਕ ਆ, ਹਾਂ ਜੀ। ਇਹ ਵੀ ਗੱਭਣਾ ਜੀ।
ਵਾਹ ਜੀ ਵਾਹ, ਧੰਨਵਾਦ ਤੁਹਾਡੇ।
ਹਾਂ ਜੀ, ਆ ਦੇਖੋ ਜੀ, ਥਣਾ ਖੁਣਾ ਦੀਆਂ ਓਕੇ ਨੇ ਵੀਰੇ, ਜ਼ਿੰਮੇਵਾਰੀ ਦਵਾਂਗੇ।
ਤੇ ਥਣਾ ਥੁਣਾ ਕਰਨੀਆਂ ਸਾਰੀਆਂ ਓਕੇ ਨੇ ਬਾਈ ਜੀ?
ਅੱਛਾ ਜੀ ਅੱਛਾ,
ਹਾਂਜੀ ਹਾਂ। ਆ ਦੇਖੋ ਬਾਈ ਜੀ, ਇਹ ਵੀ ਬੱਕਰੀ ਗੱਭਣਾ ਵੱਡੀ, ਇਹ ਲਾਲ ਲੋਹੀ ਹੋ ਗਈ ਵੀਰੇ, ਲਾਲ ਅੱਖ ਦੇ ਵਿੱਚ।
ਠੀਕ ਹੈ ਜੀ।
ਲਾਲ ਅੱਖ ਦੇ ਵਿੱਚ ਲਾਲ ਲੋਹੀ।
ਹਾਂ ਜੀ ਹਾਂ। ਇਹ ਵੀ ਬੱਕਰੀ
ਤੇ ਜਿਵੇਂ ਆਪਾਂ ਕਹਿੰਦੇ ਨੇ ਬਾਈ ਅੱਖ ਪਿੱਛੇ ਪੈਣਾ ਚਾਹੀਦਾ ਜਾਂ ਨਹੀਂ?
ਨਹੀਂ ਜੀ ਨਹੀਂ, ਅੱਖ ਦਾ ਤਾਂ ਇੱਕ ਵਹਿਮ ਹੀ ਹੁੰਦਾ ਵੀਰੇ। ਇਹ ਅੱਖ ਦੇ ਵਹਿਮ ਵੀ ਵੀਰੇ ਜਿਹੜੇ ਸਾਡੇ ਵਰਗੇ ਵਪਾਰੀ ਹੁੰਦੇ ਨੇ ਨਾ, ਉਹੀ ਬਣਾਉਂਦੇ ਨੇਗੇ। ਅੱਖ ਦਾ ਕੋਈ ਮੈਟਰ ਨਹੀਂ ਹੈਗਾ ਵੀਰੇ।
ਠੀਕ ਹੈ ਜੀ।
ਹਾਂ ਜੀ, ਅੱਖ ਦਾ ਕੋਈ ਵਹਿਮ ਨਹੀਂ ਕਰਨਾ ਚਾਹੀਦਾ ਬਾਈ।
ਅੱਖ ਦੀ ਤਾਂ ਅਸੀਂ ਖੁਸ਼ਕੀ ਚੱਕੇ ਦਿੱਤੀ ਜੀ, ਅੱਖ ਤਾਂ ਕਾਲੀ ਹੈ ਚੇ ਲਾਲ ਹੈ ਚੇ ਚਿੱਟੀ ਹੈ, ਅੱਖ ਤਾਂ ਦਿਖੂਗਾ ਤਾਂ ਉਨਾ ਹੀ।
ਹਾਂ ਜੀ, ਚੱਕ ਹੀ ਦਿੱਤੀ ਵੀਰੇ। ਠੀਕ ਆ ਜੀ ਗੱਲ। ਹਾਂ ਜੀ, ਅੰਨੀ ਨਾ ਹੋਵੇ ਬਾਈ, ਅੰਨੀ ਨਾ ਹੋਵੇ, ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਦਿਖਣਾ ਚਾਹੀਦਾ।
ਲਾਲ ਵਾਲਾ, ਲਾਲ ਅੱਖ ਵਾਲੀ ਥੱਲੇ ਤਾਂ ਸਮਾਂ ਦੁੱਧ ਵੀ ਵੱਧ ਹੁੰਦਾ, ਉਹਦੀ ਨਿਗਾਹ ਵੀ ਵੱਧ ਹੁੰਦੀ ਹੈ।
ਆਹ ਦੇਖੋ ਜੀ ਭਲੂਣ ਪੜ ਸੂਈ ਹੋਈ ਆ, ਇਹ ਚਾਰ ਦੰਦ ਆ ਵੀਰੇ। ਆ ਦੇਖ ਸਰ,
ਉਹ ਵੱਡੀ ਲਿਆ ਦੋ ਬੱਚੇ
ਇਹ ਕਿਹੜੇ ਕਲਰ ਚ ਆ ਜੀ?
ਇਹ ਛੇਰੀ ਚ ਆ ਗਈ ਵੀਰੇ।
ਲਿਆਓ, ਇਹ ਛੇਰੀ ਹੈ ਜੀ, ਆ ਬਬਲੀ ਦੀ ਹੈ ਬੱਕਰੀ ਹੈ, ਸੂਈ ਹੈ ਤੁਹਾਡੀ ਹੈ ਜੀ ਇਹ?
ਆ ਦੇਖੋ ਸੂਈ ਹੋਈ ਆ ਵੀਰੇ ਵੀ।
ਸੂਣ
ਆ ਦੇਖੋ
ਕਿੰਨੇ
ਵਾਲੀ ਹੈ ਜੀ।
ਆ,
ਕੁ ਦਿਨ ਹੋ ਗਏ ਜੀ ਸੂਈ ਨੂੰ?
ਅੱਛਾ, ਆਹਾ
ਇਹ ਪਰਸੋਂ ਹੀ ਸੂਈ ਆ ਵੀਰੇ।
ਆਹ ਤਾਂ ਸੂਈ।
ਆ ਤਾਂ ਸੂਈ ਹੋਈ ਹੈ,
ਹਾਂ ਜੀ, ਅੱਜ ਇਹਨੂੰ ਤੀਜਾ ਦਿਨ ਹੋਇਆ ਵੀਰੇ, ਪਹਿਲੇ ਸੂਏ ਸੂਈ ਆ ਬਾਈ।
ਇਹ ਤੀਜਾ ਦਿਨ ਹੋਇਆ ਜੀ ਸੂਈ ਨੂੰ।
ਹਾਂ ਜੀ ਹਾਂ
ਬਾਕੀ ਜੇ ਕੋਈ ਬਾਈ ਲੈਣੀ ਚਾਹੁੰਦਾ ਹੋਵੇ, ਹਿਸਾਬ ਦੇ ਮੁੱਲ ਨਾਲੇ ਬੱਕਰੀਆਂ ਵੇਚਾਂਗੇ, ਕੋਈ ਜ਼ਿਆਦਾ ਹਿਸਾਬ ਨਾਲ ਨਹੀਂ ਅਸੀਂ ਗੱਲ ਵੱਢਣ ਵਾਲੀ ਗੱਲ ਕਰਨੀ।
ਹਾਂ ਜੀ ਹਾਂ, ਬਿਲਕੁਲ ਬਾਈ ਜੀ ਬਿਲਕੁਲ। ਹਾਂ ਜੀ ਹਾਂ। ਇੱਕ ਆਪਣੇ ਕੋਲੇ ਆ ਬੱਕਰੀ ਆ ਗਈ ਵੀਰੇ,
ਇਹਨੂੰ ਛੱਡ ਦੇ।
ਹਾਂ, ਲਿਆਓ ਜੀ, ਲਿਆਓ ਜੀ।
ਆ ਲਿਆ ਉਹਨਾਂ ਬੱਕਰੀ ਇੱਧਰ।
ਆਹ ਲਾਲ ਡੱਬੀ ਬੱਕਰੀ ਆ ਜੀ, ਇਹ ਆਹ ਦੇਖ ਸਕਦੇ ਹੋ।
ਆ ਸ਼ੇਰੇ ਚ ਆ ਗਈ ਵੀਰੇ।
ਇਹ ਵੀ ਸੂਣ ਵਾਲੀ ਹੈ ਬਾਈ ਬਬਲੀ?
ਹਾਂ ਜੀ ਹਾਂ,
ਆ ਵੀ ਤਿਆਰ ਹੈ ਜੀ।
ਆ ਦੇਖੋ ਜੀ।
ਕਹਿੰਦਾ ਬਬਲੀ, ਕਹਿੰਦਾ ਸੂਣ ਵਾਲੀ ਹੈ।
ਹਾਂ ਜੀ।
ਇਹਦੇ ਦੋ ਬੱਚੇ ਨੇ।
ਹਾਂਜੀ ਹਾਂ, ਇਹਦੇ ਦੋ ਬੱਚੇ ਨੇ।
ਆਹ ਦੋ ਬੱਚਿਆਂ ਵਾਲੀ ਆ ਬਾਈ ਬੱਕਰੀ ਦੇ ਲੈ ਕਿੱਡੇ ਕਿੱਡੇ ਕੰਨ ਨੇ
ਦੇਖੋ ਜੀ।
ਆ ਬੱਕਰਾ ਲਿਆ ਜੀ ਓਏ।
ਹਾਂ ਜੀ।
ਤੇ ਬੱਚੇ ਵੀ ਤਕੜੇ ਨੇ।
ਆ ਦੇਖੋ। ਬਿਲਕੁਲ ਜੀ।
ਜੇ ਕੋਈ ਬਾਈ ਲੈਣਾ ਚਾਹੁੰਦਾ ਹੋਵੇ ਸੂਈ ਹੋਈ ਤਾਜੀ ਬੱਕਰੀ ਤਾਂ ਚਰਨੇ ਦੇ ਖਾੜੇ ਚ ਆਓ, ਬੱਕਰੀ ਭਾਅ ਨਾਲ ਲਿਜਾਓ।
ਹਾਂਜੀ ਹਾਂ ਵੀਰੇ। ਬਿਲਕੁਲ ਬਾਈ ਜੀ, ਬਿਲਕੁਲ ਜੀ। ਆ ਦੇਖੋ।
ਜੇ ਕੋਈ ਨੁਕਸ ਹੈ ਤਾਂ ਬੱਕਰੀ ਬਦਲ ਕੇ ਵੀ ਦੇ ਦਿੰਦਾ ਇਹ ਬੰਦਾ ਦੋ ਮਹੀਨਿਆਂ ਕਿਲੋ।
ਆ ਦੇਖੋ ਜੀ। ਇਹ ਵੀ ਪੱਠ ਗੱਭਣ। ਬਿਲਕੁਲ ਜੀ, ਬਿਲਕੁਲ ਬਾਈ।
ਐਡਾ ਹਾਜ਼ਮੇ ਵਾਲਾ ਬੰਦਾ ਇਹ।
ਹਾਂ ਜੀ ਹਾਂ ਵੀਰੇ।
ਜਿਹੜੀ ਗੱਭਣ ਕਹਿ ਕੇ ਦੋਗੇ, ਗਾਰੰਟੀ ਦੋਗੇ ਜੀ?
ਉਹ ਗਾਰੰਟੀ ਦਊ।
ਗਰੰਟੀ ਦਵਾਂਗੇ ਵੀਰੇ।
ਜਿਹੜੀ ਇਹ ਬੱਕਰੀ ਮੁੱਲ ਉਰਾਂ ਪਰਾਂ ਤੋਂ ਲੈਂਦਾ ਹੈ, ਇਹ ਬੰਦਾ ਉਹਦੀ ਗਾਰੰਟੀ ਨਹੀਂ ਦਿੰਦਾ।
ਹਾਂ ਜੀ।
ਕਹਿੰਦਾ ਭਾਈ ਮੇਰੀ ਕੋਈ ਗਾਰੰਟੀ ਨਹੀਂ, ਮੈਂ ਤਾਂ ਮੁੱਲ ਲਈ ਹੈ, ਕਿਉਂਕਿ ਸੱਚਾ ਜਿਹਾ ਬੰਦਾ ਹੈ।
ਹਾਂ ਜੀ। ਆ ਛੇਲਾ ਬਾਈ ਖੀਰਾ ਆ ਜੀ ਆਪਣੇ ਕੋਲ। ਆ ਦੇਖੋ ਜੀ। ਹਾਂ ਜੀ, ਆ ਦੇਖੋ ਜੀ। ਇਹ ਖੀਰਾ ਹੀ ਆ ਵੀਰੇ ਬੱਚਾ।
ਆਹ ਦੰਦ ਦਿਖਾਓ ਖੀਰਾ।
ਜਮਾ ਖੀਰਾ ਵੀਰੇ, ਦੇਖੋ।
ਕੰਨਾਂ ਕੁੰਨਾਂ ਦੀ ਕੁਆਲਿਟੀ ਦੇਖ ਸਕਦੇ ਹੋ।
ਹਾਂ ਜੀ, ਬਹੁਤ ਵਧੀਆ ਵੀਰੇ ਬੱਚਾ।
ਅੱਛਾ ਜੀ, ਬਹੁਤ ਵਧੀਆ ਮੇਮਣਾ ਜੀ।
ਹਾਂ ਜੀ।
ਹੋਊਗੀ ਜੀ ਇਹਦੀ ਹੁਣ
ਹੈ
ਹੈ ਜੀ।
ਕਿੰਨੇ ਕੁ ਹਾਈਟ ਹੋਊਗੀ?
ਹਾਈਟ ਵੀਰੇ ਹੈਗੀ ਆ ਛੱਤੀ।
ਛੱਤੀ ਤਾਂ ਕਰੂਗਾ ਇਹ।
ਹਾਂ ਜੀ ਹਾਂ। ਹਾਂ ਜੀ ਹਾਂ, ਖੀਰਾ ਹੀ ਆ ਵੀਰੇ ਬੱਚਾ। ਹਾਂ ਜੀ।
ਤੇ ਘਰ ਦਾ ਪਾਲੇ ਜੀ?
ਹਾਂ ਜੀ, ਇਹ ਘਰ ਦਾ ਹੀ ਬੱਚਾ ਪਾਲਿਆ ਹੋਇਆ ਵੀਰੇ।
ਇਹਦੀ ਕੀ ਡਿਮਾਂਡ ਹੈ ਜੀ?
ਡਿਮਾਂਡ ਵੀਰੇ ਹਜੇ ਕੋਈ ਨਹੀਂ ਰੱਖੀ ਇਹਦੀ।
ਅੱਛਾ, ਕੋਈ ਜ਼ਿਆਦਾ ਆਊਗਾ ਉਦੋਂ ਰੱਖੇਗਾ।
ਹਾਂ ਜੀ ਹਾਂ ਵੀਰੇ, ਮੌਕੇ ਤੇ ਬਾਈ।
ਮੌਕੇ ਤੇ
ਬਾਕੀ ਚਰਨੇ ਦੀ ਯਾਰ ਮੇਰੀ ਯਾਰ ਵੀਡੀਓ ਤਾਂ ਪਹਿਲੇ ਦਿਨੋਂ ਹੀ ਵੱਧ ਚੱਲਦੀ ਹੈ ਵੀ ਚੱਲੂਗੀ ਵੀ। ਅਸੀਂ ਆ ਕਹਿੰਦਾ ਤਾਇਆ ਭਤੀਜਾ, ਦੇਖ ਲੈ ਚੰਗੇ ਤੋਂ ਚੰਗਾ ਨਤੀਜਾ, ਇਹਦਾ ਭਰ ਦਾਂਗੇ ਨੋਟਾਂ ਨਾਲ ਗੀਜਾ, ਹੋਰ ਬੰਦਾ ਨਾ ਹੋਵੇ ਕੋਈ ਤੀਜਾ।
ਹਾਂ ਜੀ।
ਹੈਗਾ ਆ ਖੜਾ।
ਹਾਂ ਜੀ ਹਾਂ।
ਆਹ ਤੀ ਸੱਚ ਗੈਲੇ ਰਹਿੰਦਾ ਹੈ। ਹਾਂ, ਇਹ ਗੈਲੇ ਰਹਿੰਦਾ ਹੈ ਜੋਗਰਾਜ, ਜਿਹੜਾ ਕਿ ਉਹ ਫਿਲਮਾਂ ਜਿਹੀਆਂ 'ਚ ਨਹੀਂ ਆਉਂਦਾ ਹੁੰਦਾ।
ਤੂੰ ਨਾ ਭੁੱਲਿਆ ਕਰ। ਨਹੀਂ ਨਹੀਂ ਨਹੀਂ, ਉਹਦੀ ਰੀਸ ਨਹੀਂ ਆਪਾਂ ਕਰ ਸਕਦੇ, ਇੰਨਾ ਨਾ ਉਹ ਕਰ।
ਹੌਲੀ ਹੌਲੀ ਹੋ ਜਾਏਗਾ, ਉਹਦਾ ਚੇਲਾ ਬਣ ਜਾ ਫਿਰ ਤੂੰ।
ਨਾ, ਉਹਦੀ ਰੀਸ ਨਹੀਂ। ਨਹੀਂ ਨਹੀਂ, ਚੇਲੇ ਵੀ ਨਹੀਂ ਬਣ ਸਕਦੇ ਆਪਾਂ।
ਅੱਛਾ, ਫਿਰ ਜੋਗੀ ਦਾ ਚੇਲਾ ਬਣ ਜਾ।
ਹਾਂ,
ਕਿਉਂ ਜੋਗੀ ਆ?
ਜੋਗੀ ਜੋਗੀ ਆਪਣਾ ਚੇਲਾ।
ਇਹ ਕਹਿੰਦਾ ਮੈਂ ਤਾਂ ਇਹਨਾਂ ਦੀ ਚੇਲਾ, ਵਿਚਾਰਾ ਡਰਦਾ ਹੈ ਉਹ ਤਾਂ। ਅੱਛਾ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ ਜੀ ਹਾਂ।
ਆਪਾਂ ਵੀਡੀਓ ਪਾਈ ਆਪਣੇ ਚਰਨੇ ਦੇ ਖਾੜੇ ਦੇ ਵਿੱਚ।
ਹਾਂ ਜੀ ਹਾਂ।
ਮਹਾਰਾਜ ਤਰੱਕੀਆਂ ਬਖਸ਼ੇ ਸਾਡੇ YouTube channel ਵਾਲਿਆਂ ਨੂੰ, ਕਿਉਂਕਿ ਇਹਨਾਂ ਦੇ ਚੈਨਲ ਚਲਾਈਏ ਹੁਣ।
ਬਿਲਕੁਲ ਜੀ ਬਿਲਕੁਲ ਬਾਈ ਜੀ।